ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਪੁ ਜੀ ਸਾਹਿਬ ਦੀ ਚੱਲ ਰਹੀ ਵੀਚਾਰ ਵਿੱਚ ਅੱਜ ਅਸੀਂ 16ਵੀਂ ਪੌੜੀ ਵੀਚਾਰ ਸਾਂਝੇ ਕਰਦੇ ਹਾਂ। ਪੰਚ ਪਰਵਾਨ ਪੰਚ ਪ੍ਰਧਾਨ, ਪੰਚੇ ਪਾਵੇਂ ਦਰਗਾਹ ਮਾਨ। ਪੰਚੇ ਸੋਹੇ ਦਰ ਰਾਜਾਨ, ਪੰਚਾਂ ਕਾ ਗੁਰ ਏਕ ਧਿਆਨ। ਜੇ ਕੋ ਕਹੈ ਕਰੈ ਵੀਚਾਰ, ਕਰਤੇ ਕੈ ਕਰਨੇ ਨਾਹੀ ਸ਼ੁਮਾਰ। ਧੌਲ ਧਰਮ ਦਇਆ ਕਾ ਪੂਤ, ਸੰਤੋਖ ਥਾਪ ਰਖਿਆ ਜਿਨ ਸੂਤ। ਜੇ ਕੋ ਬੁਝੈ ਹੋਵੈ ਸਚਿਆਰ, ਧਵਲੈ ਉਪਰ ਕੇਤਾ ਭਾਰ। ਧਰਤੀ ਹੋਰ ਪਰੈ ਹੋਰ ਹੋਰ, ਤਿਸ ਤੇ ਭਾਰ ਤਲੈ ਕਵਨ ਜ਼ੋਰ। ਜੀ ਜਾਤ ਰੰਗਾ ਕੇ ਨਾਮ, ਸਭਨਾ ਲਿਖਿਆ ਬੁੜੀ ਕਲਾਮ। ਇਹ ਲੇਖਾ ਲਿਖ ਜਾਣੈ ਕੋਏ, ਲੇਖਾ ਲਿਖਿਆ ਕੇਤਾ ਹੋਏ। ਕੇਤਾ ਤਾਣ ਸੁਆਲਿਓ ਰੂਪ, ਕੇਤੀ ਦਾਤ ਜਾਣੈ ਕੌਣ ਕੂਤ। ਕੀਤਾ ਪਸਾਉ ਏਕੋ ਕੁਆਉ, ਤਿਸ ਤੇ ਹੋਏ ਲੱਖ ਦਰਿਆਉ। ਕੁਦਰਤ ਕਵਣ ਕਹਾ ਵੀਚਾਰ, ਵਾਰਿਆ ਨ ਜਾਵਾਂ ਏਕ ਵਾਰ। ਜੋ ਤੁਧ ਭਾਵੈ ਸਾਈ ਭਲੀ ਕਾਰ, ਤੂੰ ਸਦਾ ਸਲਾਮਤ ਨਿਰੰਕਾਰ। ਇਸ ਪੌੜੀ ਵਿੱਚ ਗੁਰੂ ਪਾਤਸ਼ਾਹ ਜੀ ਜਿਹੜੀਆਂ ਪਿਛਲੀਆਂ ਅੱਠ ਪੌੜੀਆਂ ਸੁਣਿਆ ਵਾਲੀਆਂ ਤੇ ਮੰਨੇ ਤੇ ਮੰਨਣ ਵਾਲੀਆਂ, ਇਹਨਾਂ ਦੇ ਰਾਹੀਂ ਜੋ ਸਾਨੂੰ ਸਮਝਾਇਆ ਗਿਆ ਕਿ ਨਾਮ ਨੂੰ ਮੰਨ ਲੈਣ ਕਾਰਨ ਜੀਵਨ ਵਿੱਚ ਕੀ ਬਰਕਤਾਂ ਆਉਂਦੀਆਂ ਨੇ, ਕੀ ਤਬਦੀਲੀ ਆਉਂਦੀ ਹੈ, ਫਿਰ ਨਾਮ ਨੂੰ ਮੰਨਣ ਨਾਲ ਜੀਵਨ ਕੀ ਕੀ ਪ੍ਰਾਪਤੀਆਂ ਹੁੰਦੀਆਂ ਨੇ। ਫਿਰ ਉਸ ਤੋਂ ਪਹਿਲਾਂ ਆਇਆ ਸੀ ਬਈ ਹੁਕਮ ਰਜ਼ਾਈ ਚੱਲਣਾ ਨਾਨਕ ਲਿਖਿਆ ਨਾਲ। ਜੋ ਜੀਵ ਹੁਕਮ ਰਜ਼ਾ ਵਿੱਚ ਤੁਰਨ ਲੱਗ ਪੈਂਦਾ ਹੈ, ਜਿਸ ਦਾ ਮਨ ਸਚਿਆਰਾ ਹੋ ਜਾਂਦਾ ਹੈ, ਫਿਰ ਉਹ ਜੋ ਨਾਮ ਨੂੰ ਸੁਣਦਾ ਹੈ, ਨਾਮ ਨੂੰ ਮੰਨਦਾ ਹੈ, ਉਸ ਨੂੰ ਗੁਰੂ ਸਾਹਿਬ ਨੇ ਇਸ ਅਗਲੀ ਪੌੜੀ ਵਿੱਚ ਪੰਚ ਸ਼ਬਦ ਨਾਲ ਨਿਵਾਜਿਆ ਕਿ ਉਹ ਪੰਚ ਜਨ ਹੈ। ਸੱਚਾ ਭਗਤ ਉਹ ਪੰਚ ਜੋ ਬਹੁਤ ਸਾਰੀਆਂ ਪੂਰੀ ਲੁਕਾਈ ਦੇ ਵਿੱਚ ਜੋ ਮੰਨਿਆ ਪਰਮੰਨਿਆ ਜਾਂਦਾ ਹੈ, ਰੱਬ ਦੀ ਨਿਗਾਹ ਵਿੱਚ ਪ੍ਰਵਾਨ ਹੁੰਦਾ ਹੈ। ਤੋ ਐਸੇ ਮਹਾਂਪੁਰਸ਼ਾਂ ਨੂੰ ਜਿਨ੍ਹਾਂ ਦਾ ਜੀਵਨ ਇਸ ਤਰ੍ਹਾਂ ਸੁਣਿਆ ਮੰਨਿਆ ਅਨੁਸਾਰ ਬਦਲ ਕੇ ਰੱਬ ਦੀ ਰਜ਼ਾ ਵਿੱਚ ਤੁਰਨ ਲੱਗ ਪਵੇ, ਉਹ ਹੁਣ ਪੰਚ ਪ੍ਰਵਾਨ। ਉਹ ਪੰਚ ਜਨ ਜਿਹੜੇ ਉਹ ਪ੍ਰਵਾਨ ਹੁੰਦੇ ਨੇ ਪ੍ਰਭੂ ਦੀ ਨਜ਼ਰ ਵਿੱਚ। ਪੰਜ ਪ੍ਰਧਾਨ ਸਮਾਜ ਵਿੱਚ ਵੀ ਉਹੀ ਪ੍ਰਧਾਨ ਗਿਣੇ ਜਾਂਦੇ ਨੇ। ਹਰ ਕਿਸੇ ਦੀ ਸੂਝ-ਬੂਝ ਤੋਂ ਉਹਨਾਂ ਦੀ ਉੱਚੀ ਸੁੱਚੀ ਸੂਝ-ਬੂਝ ਹੁੰਦੀ ਹੈ, ਹਰ ਮਾਰਗ ਦੀ ਅਗਵਾਈ ਕਰਨ ਦੇ ਯੋਗ ਹੋ ਜਾਂਦੇ ਨੇ, ਉਹੀ ਪ੍ਰਧਾਨ ਮੰਨੇ ਜਾਂਦੇ ਨੇ। ਪੰਚੇ ਪਾਵੇਂ ਦਰਗਾਹ ਮਾਨ, ਐਸੇ ਪੰਜ ਜਣੇ ਹੀ ਪ੍ਰਭੂ ਦੀ ਦਰਗਾਹ ਵਿੱਚ ਮਾਨ ਪ੍ਰਾਪਤ ਕਰਦੇ ਨੇ, ਪ੍ਰਭੂ ਦੀ ਅਨੁਭਵਤਾ ਦੇ ਹੱਕਦਾਰ ਬਣ ਜਾਂਦੇ ਨੇ। ਪੰਚੇ ਸੋਹੇ ਦਰ ਰਾਜਾਨ, ਇਹੋ ਜਿਹੇ ਪੰਚ ਜਿਹੜੇ ਉਹ ਰਾਜ ਦਰਬਾਰ ਵਿੱਚ ਸ਼ੋਭਦੇ ਨੇ। ਉੱਥੇ ਵੀ ਚੋਰ ਉਚੱਕੇ ਲੋਕਾਂ ਦੀ ਸ਼ੋਭਾ ਨਹੀਂ ਹੁੰਦੀ, ਪੰਚ ਜਨ ਦੀ ਹੀ ਸ਼ੋਭਾ ਹੁੰਦੀ ਹੈ। ਜਿਸ ਵੀ ਕਿਸੇ ਰਾਜ ਵਿੱਚ ਧਰਮੀ ਬੰਦੇ ਕੋਈ ਹੋਏ, ਉਹਨਾਂ ਦਾ ਸਤਿਕਾਰ ਹੋਰ ਹੀ ਰਿਹਾ। ਬਾਕੀ ਰਾਜ ਪਾਠ ਦੇ ਉਹਨਾਂ ਅਹੁਦੇਦਾਰਾਂ ਕੋਲੋਂ ਉਹਨਾਂ ਦਾ ਸਤਿਕਾਰ ਕੁਝ ਹੋਰ ਹੀ ਹੁੰਦਾ ਹੈ, ਜਿਹੜੇ ਪੰਜ ਕਿਸਮ ਦੇ ਜੀਵਨ ਵਾਲੇ ਹੁੰਦੇ ਨੇ। ਤੋ ਪੰਚੇ ਸੋਹੇ, ਪੰਜ ਕਿਸਮ ਦੇ ਜੀਵ ਸੋਭਦੇ ਹਨ, ਐਸੇ ਜਨ ਸੋਭਦੇ ਹਨ। ਦਰ ਰਾਜਾਨ, ਰਾਜਿਆਂ ਦੇ ਦਰ ਤੇ ਉਹਨਾਂ ਦੀ ਵੀ ਸ਼ੋਭਾ ਹੁੰਦੀ ਹੈ। ਪੰਚਾਂ ਕਾ ਗੁਰ ਏਕ ਧਿਆਨ, ਕਿਉਂਕਿ ਐਸੇ ਪੰਚ ਜਨ ਜਿਹੜੇ ਨੇ, ਉਹਨਾਂ ਦਾ ਇੱਕ ਗੁਰੂ ਦੀ ਬਾਣੀ ਵਿੱਚ ਹੀ ਧਿਆਨ ਹੁੰਦਾ, ਗੁਰੂ ਦੇ ਉਪਦੇਸ਼ ਵਿੱਚ ਹੀ ਧਿਆਨ ਹੁੰਦਾ। ਉਸ ਉਪਦੇਸ਼ ਰਾਹੀਂ ਉਹ ਪ੍ਰਭੂ ਵਿੱਚ ਜੁੜੇ ਰਹਿੰਦੇ ਨੇ, ਸੁਰਤੀ ਬਿਰਤੀ ਕਰਕੇ ਪ੍ਰਭੂ ਵਿੱਚ ਲੀਨ ਰਹਿੰਦੇ ਨੇ। ਜੇ ਕੋ ਕਹੈ ਕਰੈ ਵੀਚਾਰ, ਐਸੇ ਪੰਜ ਜਨਾਂ ਦੇ ਬਾਰੇ ਅਗਰ ਕੋਈ ਕਹਿਣਾ ਚਾਹੇ, ਉਹਨਾਂ ਦੇ ਜੀਵਨ ਦੇ ਗੁਣਾਂ ਦੀ ਵਿਚਾਰ ਕਰਨਾ ਚਾਹੇ, ਤੇ ਉਹ ਵਿਚਾਰ ਅਸੀਂ ਪੰਜ ਜਨਾਂ ਦੀ ਕਰੀਏ, ਤਾਂ ਇਸ ਦਾ ਭਾਵ ਇਹ ਨਹੀਂ ਕਿ ਜਿਹੜੇ ਪੰਜ ਜਨ ਹਨ ਉਹ ਪਰਮਾਤਮਾ ਦੀ ਕੁਦਰਤ ਦਾ ਕੋਈ ਅੰਤ ਪਾ ਲੈਣਗੇ। ਐਸੀ ਅਵਸਥਾ ਪ੍ਰਾਪਤ ਹੋ ਜਾਣ ਨਾਲ, ਗੁਰੂ ਨਾਲ ਧਿਆਨ ਜੁੜਨ ਨਾਲ, ਗੁਰੂ ਨਾਲ ਧਿਆਨ ਜੁੜ ਕੇ ਪ੍ਰਭੂ ਦੇ ਅਨੁਭਵ ਨਾਲ ਇਹ ਅਗਰ ਕੋਈ ਵਿਚਾਰ ਕਰਨ ਲੱਗ ਪਵੇ ਕਿ ਜੀ ਮੈਂ ਕੁਦਰਤ ਦੇ ਬਾਰੇ ਕੋਈ ਜਾਣ ਲਵਾਂਗਾ, ਤਾਂ ਐਸੇ ਪੰਜ ਜਨ ਵੀ ਪ੍ਰਭੂ ਵਿੱਚ ਲੀਨਤਾ ਪ੍ਰਾਪਤ ਕਰਕੇ ਆਨੰਦ ਮਾਣ ਸਕਦੇ ਨੇ। ਜਿਸ ਤਰ੍ਹਾਂ ਇੱਕ ਮੱਛਲੀ ਸਾਗਰ ਵਿੱਚ ਤਾਰੀਆਂ ਲਾ ਕੇ ਆਨੰਦ ਮਾਣਦੀ, ਆਪਣਾ ਜੀਵਨ ਜਿਉਂਦੀ ਹੈ, ਪਰ ਉਹ ਸਾਗਰ ਦਾ ਅੰਤ ਨਹੀਂ ਪਾ ਸਕਦੀ। ਇਸ ਤਰ੍ਹਾਂ ਜੇ ਕੋ ਕਹੈ ਕਰੈ ਵਿਚਾਰ, ਅਗਰ ਕੋਈ ਇਹ ਵਿਚਾਰ ਕਰਨ ਦੀ ਕੋਸ਼ਿਸ਼ ਕਰੇ ਕਿ ਕਿਆ ਐਸੇ ਪੰਜ ਜਨ ਜਿਹੜੇ ਨੇ ਉਹ ਪਰਮਾਤਮਾ ਦਾ ਪੂਰਾ ਅੰਤ ਪਾ ਲੈਂਦੇ ਨੇ, ਤੇ ਹਰਗਿਜ਼ ਨਹੀਂ। ਕਰਤੇ ਕੈ ਕਰਨੇ ਨਾਹਿ ਸ਼ੁਮਾਰ, ਕਿਉਂਕਿ ਜਿਹੜਾ ਕਰਤਾ ਪਰਮਾਤਮਾ ਹੈ, ਇਸ ਸ੍ਰਿਸ਼ਟੀ ਦਾ ਬਣਾਉਣ ਵਾਲਾ, ਉਸ ਦੀ ਕੀਤੀ ਇਸ ਕੁਦਰਤ ਦਾ ਕੋਈ ਸ਼ੁਮਾਰ ਨਹੀਂ। ਕਰਨਾ ਹੋ ਗਿਆ ਉਸ ਦੀ ਕੁਦਰਤ ਤੇ ਕਰਤਾ ਹੋ ਗਿਆ ਇਸ ਕੁਦਰਤ ਨੂੰ ਬਣਾਉਣ ਵਾਲਾ। ਨਾਹਿ ਸ਼ੁਮਾਰ, ਉਸ ਦਾ ਕੋਈ ਸ਼ੁਮਾਰ ਨਹੀਂ। ਇਤਨੇ ਉੱਚਾ ਜੀਵਨ ਪ੍ਰਾਪਤ ਹੋਣ ਨਾਲ, ਸੁਣਿਆ ਮੰਨਿਆ ਵਾਲਾ, ਪੰਜ ਪ੍ਰਵਾਨ ਵਾਲਾ ਹੋਣ ਦੇ ਬਾਵਜੂਦ ਵੀ ਇਹ ਨਹੀਂ ਹੋ ਸਕਦਾ ਕਿ ਉਸ ਪਰਮਾਤਮਾ ਦੀ ਕੁਦਰਤ ਦਾ ਕੋਈ ਅੰਤ ਪਾਰਾਵਾਰ ਅਸੀਂ ਪਾ ਸਕੀਏ। ਕਿਉਂ? ਬਹੁਤ ਸਾਰੇ ਲੋਕਾਂ ਨੇ ਕੁਦਰਤ ਦੇ ਕੁਝ ਨਿਯਮਾਂ ਬਾਰੇ, ਕੁਦਰਤ ਦੀ ਕੁਝ ਬਣਤਰ ਬਾਰੇ ਕੁਝ ਬਿਆਨੀਆਂ ਕੀਤੀਆਂ, ਪਰ ਉਹ ਗਲਤ ਬਿਆਨੀਆਂ ਨਿਕਲੀਆਂ। ਮਿਸਾਲ ਦੇ ਤੌਰ ਤੇ ਇੱਕ ਬਿਆਨ ਇਹ ਵੀ ਹੁੰਦਾ ਸੀ ਕਿ ਧਰਤੀ ਜਿਹੜੀ ਹੈ, ਇਸ ਨੂੰ ਇੱਕ ਧੌਲੇ ਬੈਲ ਨੇ, ਬਲਦ ਨੇ ਚੁੱਕ ਕੇ ਰੱਖਿਆ, ਇੱਕ ਸਿੰਗ ਤੋਂ ਦੂਜੇ ਦੇ ਕਰਦਾ ਤੇ ਧਰਤੀ ਹਿਲਦੀ ਹੈ, ਭੁੰਚਾਲ ਆਉਂਦੇ ਨੇ। ਇਹ ਫਿਲਾਸਫੀ ਵੀ ਕੁਝ ਸ਼ਾਸਤਰਾਂ ਲੋਕਾਂ ਨੇ ਬਿਆਨ ਕੀਤੀ, ਸ਼ਾਸਤਰਾਰਥਾਂ ਨੇ। ਤੋ ਇਹਦੇ ਬਾਰੇ ਗੁਰੂ ਸਾਹਿਬ ਕਹਿੰਦੇ ਨੇ ਕਿ ਨਹੀਂ, ਅਸੀਂ ਐਸਾ ਕੁਝ ਨਹੀਂ ਬਿਆਨ ਕਰ ਸਕਦੇ। ਧੌਲ ਧਰਮ ਦਇਆ ਕਾ ਪੂਤ, ਧੌਲ ਰੱਬੀ ਧਰਮ, ਰੱਬੀ ਦਇਆ ਅਤੇ ਪਰਮਾਤਮਾ ਵੱਲੋਂ ਪ੍ਰਗਟਾਏ ਸੰਤੋਖ ਦੇ ਆਸਰੇ ਹੀ ਇਹ ਪ੍ਰਿਥਵੀ, ਆਕਾਸ਼, ਹੋਰ ਖੰਡ ਬ੍ਰਹਮੰਡ ਖੜੇ ਰਹਿ ਸਕਦੇ ਨੇ। ਕੋਈ ਬੈਲ, ਕੋਈ ਬਲਦ ਇਹਨਾਂ ਦਾ ਸਹਾਰਾ ਨਹੀਂ ਹੋ ਸਕਦਾ।
ਧੌਲ ਧਰਮ ਦਇਆ ਕਾ ਪੂਤ, ਰੱਬੀ ਧਰਮ ਹੀ ਹੈ, ਰੱਬੀ ਨਿਯਮ ਹੀ ਹੈ, ਉਹ ਬੱਝਵਾਂ ਨਿਯਮ ਜਿਸ ਨੇ ਇਸ ਧਰਤੀ ਆਕਾਸ਼ ਨੂੰ, ਖੰਡ ਬ੍ਰਹਮੰਡਾਂ ਨੂੰ ਥੰਮ ਕੇ ਰੱਖਿਆ ਹੋਇਆ। ਤੋ ਉਹ ਪ੍ਰਭੂ ਦੀ ਦਇਆ ਕਰਕੇ ਪੈਦਾ ਹੁੰਦਾ ਹੈ। ਇਹ ਦਇਆ ਤੋਂ ਪੈਦਾ ਹੁੰਦਾ ਧਰਮ। ਤੇ ਸੰਤੋਖ ਥਾਪ ਰਖਿਆ ਜਿਨ ਸੂਤ, ਤੇ ਉਹਦਾ ਅੱਗੇ ਪੁੱਤ, ਭਾਵ ਉਹਦੇ ਚੋਂ ਪੈਦਾ ਹੋਇਆ ਸੰਤੋਖ। ਸੰਤੋਖ ਦੇ ਸੂਤਰ ਵਿੱਚ ਦਇਆ ਧਰਮ ਕਰਕੇ ਪਰਮਾਤਮਾ ਨੇ ਸ੍ਰਿਸ਼ਟੀ ਨੂੰ ਬੰਨ੍ਹ ਕੇ ਰੱਖਿਆ ਹੋਇਆ ਹੈ। ਇਹ ਕਿਤੇ ਕਿਸੇ ਚੀਜ਼ ਉੱਤੇ ਟਿਕੀ ਹੋਈ ਨਹੀਂ ਹੈ ਧਰਤੀ, ਨਾ ਹੀ ਕਿਤੇ ਰੱਸਿਆਂ ਨਾਲ ਜਾਂ ਥੰਮਾਂ ਨਾਲ ਅਟਕਾਈ ਹੋਈ ਹੈ। ਪਰਮਾਤਮਾ ਦਾ ਉਹ ਇੱਕ ਬੱਝਵਾਂ ਨਿਯਮ ਹੈ, ਇੱਕ ਰੱਬੀ ਨਿਯਮ ਹੈ। ਜਿਸ ਤਰ੍ਹਾਂ ਸਾਇੰਸ ਕਹਿੰਦੀ ਹੈ ਕਿ ਹਰ ਠੋਸ ਚੀਜ਼ ਜਿਹੜੀ ਹੈ, ਉਹਦੇ ਦੁਆਲੇ ਵੇਵ ਘੁੰਮਦੀ ਹੈ, ਉਹ ਵੇਵ ਉਸ ਠੋਸ ਚੀਜ਼ ਨੂੰ ਉਹ ਕਾਬੂ ਵਿੱਚ ਕਰਕੇ ਰੱਖਦੀ ਹੈ। ਅਸੀਂ ਉਸ ਵੇਵ ਦੀ ਥਾਂ ਤੇ ਰੱਬੀ ਜੋਤ ਕਹਿ ਸਕਦੇ ਹਾਂ। ਪਰਮਾਤਮਾ ਦੀ ਜੋਤ ਹੀ ਹੈ, ਰੱਬੀ ਸ਼ਕਤੀ ਹੀ ਹੈ ਜਿਹੜੀ ਇਹਨਾਂ ਖੰਡਾਂ ਬ੍ਰਹਮੰਡਾਂ ਨੂੰ ਥੰਮ ਕੇ ਰੱਖਦੀ ਹੈ। ਜੇ ਕੋ ਬੁਝੈ ਹੋਵੈ ਸਚਿਆਰ, ਅਗਰ ਕੋਈ ਇਸ ਗੱਲ ਨੂੰ ਸਮਝ ਜਾਏ, ਇਸ ਰੱਬੀ ਨਿਯਮ ਨੂੰ ਸਮਝ ਜਾਏ ਕਿ ਹਰ ਸ਼ਕਤੀ ਜਿਹੜੀ ਹੈ ਪਰਮਾਤਮਾ ਦੇ ਵੱਸ ਵਿੱਚ ਹੈ। ਧਰਤੀ, ਆਕਾਸ਼, ਚੰਨ, ਤਾਰੇ, ਸੂਰਜ, ਸਭ ਕੁਝ ਉਸੇ ਦੇ ਚਲਾਏ ਹੋਏ ਚੱਲਦੇ ਨੇ, ਉਸੇ ਦੇ ਥੰਮੇ ਹੋਏ ਥੰਮੇ ਹੋਏ ਨੇ। ਇਹਨਾਂ ਨੂੰ ਕੋਈ ਥੰਮ ਨਹੀਂ ਲੱਗੇ ਜਾਂ ਰੱਸੇ ਨਾਲ ਨਹੀਂ ਬੱਧੇ ਹੋਏ। ਜੇ ਕੋ ਬੁਝੈ ਹੋਵੈ ਸਚਿਆਰ, ਫਿਰ ਉਹਨੂੰ ਉਸ ਸੱਚ ਦਾ ਘਰ ਬਣ ਜਾਂਦਾ, ਉਹਦਾ ਮਨ ਉਹ ਸੱਚ ਦੀ ਸਮਝ ਉਹਨੂੰ ਆ ਜਾਂਦੀ ਹੈ। ਤੇ ਜੇ ਨਹੀਂ ਤਾਂ ਧਵਲੈ ਉੱਪਰ ਕੇਤਾ ਭਾਰ। ਜੇ ਉਹ ਮੰਨ ਲਈਏ ਅਣਮਤੀ ਖਿਆਲ ਕਿ ਬਈ ਧਰਤੀ ਕਿਸੇ ਬਲਦ ਨੇ ਚੁੱਕੀ ਹੋਈ ਹੈ, ਧੌਲੇ ਬਲਦ ਨੂੰ ਚੁੱਕੀ ਹੋਈ ਹੈ, ਤੇ ਬਈ ਉਹ ਕਿਤਨਾ ਕੁ ਭਾਰ ਚੁੱਕ ਸਕਦਾ ਹੈ? ਅਗਰ ਮੰਨ ਲਿਆ ਜਾਏ ਕਿ ਧਰਤੀ ਥੱਲੇ ਕੋਈ ਬੈਲ ਹੈ, ਤੇ ਉਹ ਬੈਲ ਕਿਸ ਚੀਜ਼ ਤੇ ਖੜ੍ਹਾ ਹੈ? ਉਹ ਬਲਦ ਵੀ ਤੇ ਕਿਸੇ ਧਰਤੀ ਉੱਤੇ ਖੜ੍ਹਾ ਹੋਣਾ ਹੈ। ਤੇ ਜੇ ਉਹਦੇ ਥੱਲੇ ਕੋਈ ਧਰਤੀ ਹੈ, ਫਿਰ ਉਸ ਧਰਤੀ ਦੇ ਥੱਲੇ ਇੱਕ ਬਲਦ ਹੋਰ ਹੋਣਾ ਹੈ, ਫਿਰ ਉਹਦੇ ਥੱਲੇ ਹੋਰ ਧਰਤੀ ਤੇ ਹੋਰ ਬਲਦ। ਇਸ ਤਰ੍ਹਾਂ ਕਰਦੇ ਕਰਦੇ ਲਾਸਟ ਬਲਦ ਨੇ ਕਿਤਨਾ ਭਾਰ ਚੁੱਕਿਆ, ਧਵਲੈ ਉੱਪਰ ਕੇਤਾ ਭਾਰ, ਕਿਤਨਾ ਭਾਰ ਹੈ, ਇਹ ਤੁਸੀਂ ਕਿਸ ਤਰ੍ਹਾਂ ਨਾਪ ਸਕਦੇ ਹੋ ਵੀ ਉਹ ਬਲਦ ਕਿੰਨਾ ਵੱਡਾ ਹੈ? ਤੋ ਫਿਰ ਧਰਤੀ ਵੀ ਕੋਈ ਇੱਕ ਨਹੀਂ। ਇਹ ਜਿਤਨੇ ਉੱਪਰ ਸਾਨੂੰ ਗ੍ਰਹਿ ਦਿਸ ਰਹੇ ਨੇ, ਚੰਨ, ਤਾਰੇ, ਸੂਰਜ ਆਦਿ, ਸਭ ਤੇ ਧਰਤੀਆਂ ਦੇ ਹਿੱਸੇ ਨੇ, ਮਾਸਿਵਾਏ ਸੂਰਜ। ਸੂਰਜ ਜਿਹੜੇ ਨੇ ਉਹ ਅੱਗ ਦਾ ਗੋਲਾ ਹੈ। ਚੰਦਰਮਾ ਵੀ ਧਰਤੀ ਦਾ ਹੀ ਇੱਕ ਹਿੱਸਾ ਹੈ, ਪਥਰੀਲੀ ਧਰਤੀ ਹੈ। ਇਸ ਤਰ੍ਹਾਂ ਮੰਗਲ ਗ੍ਰਹਿ, ਹੋਰ ਕਿਤਨੇ ਗ੍ਰਹਿ ਨੇ ਬੇਅੰਤ, ਜਿਨ੍ਹਾਂ ਦੀ ਅਜੇ ਤੱਕ ਗਿਣਤੀ ਮਿਣਤੀ ਨਹੀਂ ਹੋ ਸਕੀ। ਇਹ ਸਾਰੇ ਤੇ ਧਰਤੀਆਂ ਦੇ ਟੁਕੜੇ ਹੀ ਨੇ। ਤੋ ਇਹ ਕਿਤਨੇ ਦੇ ਥੱਲੇ ਕਿਤਨੇ ਬੈਲ ਹਨ। ਤੋ ਧਰਤੀ ਹੋਰ ਪਰੈ ਹੋਰ ਹੋਰ, ਤਿਸ ਤੇ ਭਾਰ ਤਲੈ ਕਵਣ ਜ਼ੋਰ। ਕਿਸ ਦਾ ਜ਼ੋਰ ਹੈ ਕਿ ਜਿਹੜਾ ਇਤਨਾ ਉੱਪਰ ਸਾਰਾ ਭਾਰ ਚੁੱਕ ਕੇ ਤੇ ਇਹਨਾਂ ਚੀਜ਼ਾਂ ਨੂੰ ਥੰਮ ਕੇ ਰੱਖੇ? ਉਹ ਰੱਬੀ ਜ਼ੋਰ ਹੀ ਹੈ। ਉਹ ਤਾਕਤ ਰੱਬ ਕੋਲ ਹੀ ਹੈ, ਜਿਸ ਨੇ ਸ੍ਰਿਸ਼ਟੀ ਬਣਾਈ ਹੈ, ਕੁਦਰਤ ਬਣਾਈ ਹੈ, ਚੰਨ ਤਾਰੇ ਰਚੇ ਨੇ, ਉਹ ਹੀ ਇਹਨਾਂ ਨੂੰ ਸੰਭਾਲ ਰਿਹਾ ਹੈ। ਕਿਸ ਤਰੀਕੇ ਨਾਲ ਇਹ ਹਵਾ ਵਿੱਚ ਹੀ ਸਾਨੂੰ ਉੱਡਦੇ ਦਿਸਦੇ ਨੇ, ਤੋ ਕਿਸ ਤਰ੍ਹਾਂ ਇਹਨਾਂ ਨੂੰ ਸੰਭਾਲ ਕੇ ਰੱਖਿਆ ਹੈ, ਉਹ ਰੱਬੀ ਸ਼ਕਤੀ ਹੀ ਹੈ। ਇਹ ਕੋਈ ਬੈਲ ਨਹੀਂ ਹੈ ਚੌਂ ਖੁਰਾਂ ਵਾਲਾ।
ਜੀ ਜ਼ਾਤ ਰੰਗਾ ਕੇ ਨਾਮ। ਪਰਮਾਤਮਾ ਨੇ ਕਈ ਜ਼ਾਤਾਂ, ਸ਼ਕਲਾਂ, ਸੂਰਤਾਂ, ਰੂਪਾਂ ਦੇ ਜੀਵ ਜੰਤ ਪੈਦਾ ਕੀਤੇ ਹੋਏ ਨੇ। ਜੀ, ਇੱਥੇ ਜੀ ਜਿਹੜਾ ਇਸਨੂੰ ਥੋੜ੍ਹੀ ਲੰਬੀ ਆਵਾਜ਼ ਕਰਕੇ ਜੀ, ਜੀ ਜੰਤ, ਜਿਸ ਨੂੰ ਅਸੀਂ ਕਹਿੰਦੇ ਜੀ ਜ਼ਾਤ। ਜ਼ਾਤ ਨੂੰ ਵੀ ਜਾਤ ਨਹੀਂ ਬੋਲਣਾ ਚਾਹੀਦਾ। ਜਾਤ ਸੰਸਕ੍ਰਿਤ ਦਾ ਲਫ਼ਜ਼ ਹੈ, ਮਤਲਬ ਜਾਣਾ। ਇਹ ਜ਼ਾਤ ਹੈ ਜਿਹੜੀ ਜ਼ਾਤ ਪਾਤ। ਜੀ ਜ਼ਾਤ ਰੰਗਾਂ ਕੇ ਨਾਮ, ਕਈਆਂ ਰੰਗਾਂ ਨਸਲਾਂ ਦੇ ਜੀਵ ਜੰਤ ਪਰਮਾਤਮਾ ਨੇ ਪੈਦਾ ਕੀਤੇ ਨੇ, ਸਭਨਾ ਲਿਖਿਆ ਵੜੀ ਕਲਾਮ। ਔਰ ਇਹਨਾਂ ਵਿੱਚੋਂ ਬਹੁਤ ਸਾਰਿਆਂ ਨੇ ਪਰਮਾਤਮਾ ਦੇ ਬਾਰੇ ਗਿਆਨ ਜਿਹੜਾ ਹੈ ਚਲਦੀ ਕਲਮ ਦੇ ਨਾਲ ਰੱਬ ਦੇ ਬਾਰੇ ਬਿਆਨ ਕਰਨ ਦੀ ਕੋਸ਼ਿਸ਼ ਕੀਤੀ, ਲਿਖਣ ਦੀ ਕੋਸ਼ਿਸ਼ ਕੀਤੀ, ਪਰ ਉਹ ਪਰਮਾਤਮਾ ਇਤਨਾ ਬੇਅੰਤ ਹੈ, ਉਹਦੀ ਕੁਦਰਤ ਦਾ ਲੇਖਾ ਜੋਖਾ ਨਹੀਂ ਹੋ ਸਕਦਾ, ਪ੍ਰਭੂ ਦਾ ਕੀ ਹੋਵੇਗਾ? ਇਹ ਲੇਖਾ ਲਿਖ ਜਾਣੈ ਕੋਇ, ਕੋਈ ਵਿਰਲਾ ਹੀ ਕੋਈ ਹੋਵੇ ਜਿਹੜਾ ਇਹ ਲੇਖਾ ਲਿਖ ਜਾਣੇ, ਜੋ ਪਰਮਾਤਮਾ ਵਰਗਾ ਹੀ ਵੱਡਾ ਹੋਵੇ, ਪ੍ਰਭੂ ਵਰਗਾ ਹੀ ਹੋਵੇ, ਤੇ ਉਹ ਹੀ ਕੋਈ ਲਿਖ ਕੇ ਜਾਣੇ, ਵਰਨਾ ਕੋਈ ਉਸਦਾ ਕੋਈ ਲੇਖਾ ਜੋਖਾ ਕਰ ਨਹੀਂ ਸਕਦਾ। ਲੇਖਾ ਲਿਖਿਆ ਕੇਤਾ ਹੋਏ। ਜੇ ਇਹੋ ਜਿਹਾ ਲੇਖ ਲਿਖਣਾ ਸ਼ੁਰੂ ਕਰੀਏ ਕਿ ਪਰਮਾਤਮਾ ਕਿੰਨਾ ਵੱਡਾ, ਉਹਦੀ ਕੁਦਰਤ ਕਿੰਨੀ ਵੱਡੀ ਹੈ, ਉਹਦਾ ਅੰਤ ਪਾਰਾਵਾਰ ਪਾਉਣ ਦਾ ਯਤਨ ਕਰੀਏ, ਇਹ ਬੇਵੱਸੀ ਦੀ ਗੱਲ ਹੈ, ਇਹ ਕੋਈ ਇਨਸਾਨ ਐਸਾ ਨਹੀਂ ਕਰ ਸਕਦਾ। ਪੰਜ ਪ੍ਰਵਾਨ, ਪੰਜ ਪ੍ਰਧਾਨ ਹੋਣ ਦਾ ਮਤਲਬ ਇਹ ਨਹੀਂ ਕਿ ਅਸੀਂ ਕੁਦਰਤ ਦਾ ਅੰਤ ਪਾ ਲਵਾਂਗੇ। ਕੇਤਾ ਤਾਣ ਸੁਆਲਿਓ ਰੂਪ, ਬੜਾ ਸੋਹਣਾ ਸੁਆਲਿਓ ਰੂਪ, ਸੁੰਦਰ ਰੂਪ ਵਾਲਾ ਉਹ ਪ੍ਰਭੂ ਦਾ ਰੂਪ ਹੈ। ਔਰ ਕੇਤਾ ਤਾਣ, ਉਹਦਾ ਤਾਣ ਬਲ ਕਿਤਨਾ ਹੈ, ਇਹ ਕੋਈ ਨਾਪ ਤੋਲ ਨਹੀਂ ਸਕਦਾ। ਬਹੁਤ ਬੇਅੰਤ ਹਸਤੀ ਹੈ, ਉਹਦਾ ਪਾਰਾਵਾਰ ਨਹੀਂ ਪਾਇਆ ਜਾ ਸਕਦਾ। ਜਪੁ ਜੀ ਸਾਹਿਬ ਵਿੱਚ ਅੱਗੇ ਵੀ ਬਹੁਤ ਸਾਰੀਆਂ ਪੌੜੀਆਂ ਵਿੱਚ ਇਹੋ ਹੀ ਜ਼ਿਕਰ ਬਾਰ-ਬਾਰ ਆਏਗਾ ਕਿ ਕੁਦਰਤ ਦਾ ਅੰਤ ਪਾਣਾ ਜੀਵਨ ਦਾ ਮਨੋਰਥ ਨਹੀਂ। ਇਨਸਾਨੀ ਜੀਵਨ ਦਾ ਮਨੋਰਥ ਜਿਸ ਪ੍ਰਭੂ ਮਹਾਨ ਪਰਮਾਤਮਾ ਤੋਂ ਵਿਛੜਿਆ, ਇਹ ਜੀਵਾਤਮਾ ਉਸ ਪਰਮਾਤਮਾ ਵਿੱਚ ਮੁੜ ਕੇ ਲੀਨ ਰਹੇ, ਤਾਂ ਕਿ ਔਗਣਾਂ ਵਿਕਾਰਾਂ ਤੋਂ ਬਚ ਸਕੇ। ਇਹ ਹੀ ਇਨਸਾਨ ਦਾ ਧਰਮ ਹੈ ਕਿ ਹਰਿ ਕੋ ਨਾਮ ਜਪ ਨਿਰਮਲ ਕਰਮ, ਪ੍ਰਭੂ ਦਾ ਨਾਮ ਜਪ ਕੇ ਕਰਮ ਨਿਰਮਲ ਹੋ ਜਾਣ, ਬਸ ਇੱਥੇ ਤੱਕ ਹੀ। ਇਸ ਤੋਂ ਅੱਗੇ ਅਸੀਂ ਆਖੀਏ ਵੀ ਪ੍ਰਭੂ ਦਾ ਕੋਈ ਅੰਤ ਪਾ ਲਈਏ, ਉਸ ਦੀ ਕੁਦਰਤ ਦਾ ਕੋਈ ਅੰਤ ਪਾ ਲਈਏ, ਇਹ ਬੰਦੇ ਦੇ ਵੱਸ ਦੀ ਗੱਲ ਨਹੀਂ। ਇਹ ਕੇਤਾ ਤਾਣ ਸੁਆਲੇ ਰੂਪ, ਕੇਤੀ ਦਾਤ ਜਾਣੈ ਕੌਣ ਕੂਤ। ਉਹ ਕਿੰਨੇ ਉਸਨੇ ਜੀਵ ਪੈਦਾ ਕੀਤੇ ਨੇ, ਕਿਤਨੀਆਂ ਉਹਨਾਂ ਨੂੰ ਦਾਤਾਂ ਬਖਸ਼ੀ ਜਾਂਦਾ ਹੈ, ਇਹ ਜਾਣੈ ਕੌਣ, ਕੌਣ ਜਾਣ ਸਕਦਾ ਹੈ? ਕੂਤ, ਕਿਹਦੇ ਵਿੱਚ ਇਹ ਬਲ ਹੈ, ਤਾਕਤ ਹੈ। ਕੂਤ ਮਾਅਨੇ ਤਾਕਤ, ਸ਼ਕਤੀ। ਇਤਨੀ ਸ਼ਕਤੀ, ਤਾਕਤ, ਬਲ ਕਿਸ ਦਾ ਹੈ ਕਿ ਜਿਹੜਾ ਕੁਦਰਤ ਦੀ ਤਾਕਤ ਦੇ ਬਾਰੇ, ਕੁਦਰਤ ਦੇ ਬਾਰੇ ਪੂਰਾ ਜਾਣ ਸਕੇ, ਕੁਦਰਤ ਕਿਤਨੀ ਵੱਡੀ ਹੈ। ਕੀਤਾ ਪਸਾਉ ਏਕੋ ਕੁਆਉ। ਉਹ ਪਰਮਾਤਮਾ ਦਾ ਇੰਨਾ ਸ਼ਕਤੀਸ਼ਾਲੀ ਹੈ, ਇੰਨਾ ਸ਼ਕਤੀ ਦੇ ਮਾਲਕ ਹੈ ਕਿ ਆਪਣੇ ਇੱਕੋ ਵਾਕ ਵਿੱਚ ਉਸਨੇ ਇਹ ਸਾਰੇ ਸੰਸਾਰ ਦਾ ਪਸਾਰਾ ਬਣਾ ਦਿੱਤਾ। ਕੀਤਾ ਪਸਾਉ, ਪਸਾਰਾ ਸੰਸਾਰ ਦਾ, ਏਕੋ ਕੁਆਉ, ਆਪਣੇ ਇੱਕੋ ਬਚਨ ਨਾਲ, ਇੱਕੋ ਬੋਲ ਨਾਲ। ਤਿਸ ਤੇ ਹੋਏ ਲੱਖ ਦਰਿਆਉ। ਇਹ ਇਤਨੇ ਜੀਵ ਜੰਤ ਪੈਦਾ ਹੋ ਕੇ ਇਹਨਾਂ ਵਿੱਚ ਆਪਣੇ ਆਤਮਿਕ ਰੋਹ ਦਾ ਦਰਿਆ ਵੀ ਵਗਾ ਦਿੱਤੇ। ਹਰ ਸਰੀਰ ਦੇ ਵਿੱਚ ਉਹ ਰੱਬੀ ਆਤਮਿਕ ਜੋਤ, ਉਸ ਤਾਕਤ ਦਾ ਦਰਿਆ ਵਗ ਰਿਹਾ ਹੈ ਜੋ ਇਸ ਸੰਸਾਰ ਨੂੰ ਜੀਵਤ ਰੱਖਦਾ ਹੈ। ਜਦੋਂ ਉਹ ਦਰਿਆ ਵਿੱਚੋਂ ਸੁੱਕ ਜਾਂਦਾ ਹੈ, ਜੋ ਦਰਿਆ ਵਾਪਸ ਖਿੱਚ ਲਿਆ ਜਾਂਦਾ ਹੈ ਪ੍ਰਭੂ ਦੀ ਜੋਤ ਵਿੱਚ, ਤੇ ਸਰੀਰ ਮਿੱਟੀ ਦੀ ਢੇਰੀ ਬਣ ਕੇ ਰਹਿ ਜਾਂਦੇ ਨੇ। ਇਹ ਆਤਮ ਰੂਪੀ ਦਰਿਆ ਜਿਹੜੇ ਨੇ, ਹਰ ਸਰੀਰ 'ਚ ਵਗਦੇ ਪਏ ਨੇ, ਜਿਸ ਦੇ ਕਾਰਨ ਸਰੀਰ ਹਰਿਆ ਭਰਿਆ, ਜਿਉਂਦਾ ਜਾਗਦਾ, ਤੁਰਦਾ ਫਿਰਦਾ। ਤੇ ਕੁਦਰਤ ਕਵਣ ਕਹਾ ਵਿਚਾਰ। ਗੁਰੂ ਪਾਤਸ਼ਾਹ ਕਹਿੰਦੇ ਨੇ, ਮੇਰੀ ਕੀ ਤਾਕਤ ਹੈ, ਕਿ ਮੈਂ ਕੁਦਰਤ ਦੇ ਬਾਰੇ ਕੋਈ ਵਿਚਾਰ ਕਰਾਂ, ਉਸ ਪ੍ਰਭੂ ਦੇ ਬਾਰੇ ਵਿਚਾਰ ਕਰਾਂ, ਉਸਦੀ ਰਚਨਾ ਕਿਤਨੀ ਹੈ, ਉਹ ਆਪ ਕਿਤਨਾ ਵੱਡਾ ਹੈ। ਮੇਰੀ ਤਾਂ ਹਾਲਤ ਹੈ ਕਿ ਵਾਰਿਆ ਨਾ ਜਾਵਾਂ ਏਕ ਵਾਰ। ਮੇਰੀ ਤੇ ਇਤਨੀ ਵੀ ਹਸਤੀ ਨਹੀਂ, ਮੇਰੀ ਤੇ ਇਤਨੀ ਵੀ ਪਾਇਆ ਨਹੀਂ ਕਿ ਮੈਂ ਉਹਦੇ ਉੱਤੇ ਇੱਕ ਵਾਰ ਵੀ ਸਦਕੇ ਹੋ ਸਕਾਂ। ਉਹ ਇਤਨਾ ਮਹਾਨ ਵੱਡਾ ਹੈ ਕਿ ਮੈਂ ਤੇ ਇੱਕ ਵਾਰ ਵੀ ਸਦਕੇ ਹੋਣ ਜੋਗਾ ਨਹੀਂ, ਉਹਦੇ ਤੋਂ ਕੁਰਬਾਨ ਹੋਣ ਜੋਗਾ ਨਹੀਂ ਹਾਂ। ਜੋ ਤੁਧ ਭਾਵੈ ਸਾਈ ਭਲੀ ਕਾਰ। ਹੇ ਪ੍ਰਭੂ, ਅਸਲ ਵਿੱਚ ਭਲਾ ਕੰਮ ਕਿਹੜਾ, ਭਲਾ ਕਰਮ ਕਿਹੜਾ, ਭਲੀ ਕਾਰ ਕਿਹੜੀ ਹੈ ਜਿਹੜੀ ਤੈਨੂੰ ਭਾਵੇ? ਇਹਦਾ ਮਤਲਬ ਬਸ ਧਰਮ ਇਹੋ ਹੀ ਹੈ, ਇਹੋ ਹੀ ਧਰਮ ਹੈ ਕਿ ਉਹ ਕਰਮ ਕੀਤੇ ਜਾਣ, ਉਹ ਕਾਰ ਕੀਤੀ ਜਾਏ ਜਿਹੜੀ ਪ੍ਰਭੂ ਨੂੰ ਭਾਵੇ। ਜਿਸ ਨੂੰ ਪਿੱਛੇ ਵੀ ਇਹ ਅਸੀਂ ਪੜ੍ਹ ਆਏ ਹਾਂ, ਹੁਕਮ ਰਜ਼ਾਈ ਚੱਲਣਾ ਨਾਨਕ ਲਿਖਿਆ ਨਾਲ। ਰੱਬ ਦੀ ਰਜ਼ਾ ਵਿੱਚ ਤੁਰਨਾ, ਜੋ ਪ੍ਰਭੂ ਕਰੇ ਉਸ ਨੂੰ ਭਲੀ ਕਾਰ ਸਮਝਣਾ, ਆਪਣੇ ਲਈ ਭਲਾਈ ਸਮਝਣਾ, ਇਹ ਹੀ ਸਭ ਤੋਂ ਸੁਚੱਜਾ ਮਾਰਗ ਹੈ। ਜੋ ਤੁਧ ਭਾਵੈ ਸਾਈ ਭਲੀ ਕਾਰ। ਤੂੰ ਸਦਾ ਸਲਾਮਤ ਨਿਰੰਕਾਰ, ਕਿਉਂਕਿ ਹੇ ਪ੍ਰਮਾਤਮਾ, ਤੂੰ ਨਿਰਾਕਾਰ ਹੈ, ਤੇਰਾ ਕੋਈ ਰੂਪ ਰੰਗ ਰੇਖ ਨਹੀਂ ਹੈ, ਉਹ ਤੂੰ ਸਦਾ ਵਾਸਤੇ ਸਲਾਮਤ ਹੈ। ਤੂੰ ਆਦਿ ਸੱਚ, ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ, ਸਦਾ ਕਾਇਮ ਰਹਿਣ ਵਾਲਾ ਹੈ। ਤੇਰੀ ਹਸਤੀ ਕਦੇ ਮਰਦੀ ਮੁੱਕਦੀ ਨਹੀਂ। ਇਸ ਲਈ ਮੇਰਾ ਤੈਨੂੰ ਹੀ ਨਮਸਕਾਰ ਹੈ। ਮੈਂ ਤੇਰੇ ਤੋਂ ਵਾਰਿਆ ਜਾ ਸਕਾਂ, ਇਹ ਵੀ ਮੇਰੇ ਵੱਸ ਦੀ ਗੱਲ ਨਹੀਂ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।